ਕੰਨਾਂ ਕੁੰਨਾਂ ਦੀ, ਮੂੰਹ ਦੀ ਕਿੱਡੀ ਸੁਨੱਖੀ ਹੈ ਤੇ ਇਧਰਲੇ ਪਾਸੋਂ ਥਣ।
ਥਣ ਤੁਹਾਨੂੰ ਬਹੁਤ ਚੰਗਾ ਲੱਗਦਾ। ਬਾਟਾ 65,000 ਦੀ ਦੂੰਗਾ ਬਾਈ। ਜੱਸ ਜਾਂ ਨੋ।
ਜਰਨਾ ਜੈਸ ਜਾਨੋ ਉਹ ਤਾਂ ਐਂ ਦੇਖ ਲਓ ਵੀ ਮੱਝਾਂ ਵਾਲਾ ਥਣ ਹੀ ਲੱਗਿਆ ਹੈਗਾ।
ਹਾਂ, ਲੈ ਜਾ।
ਰੇਟ ਵੀ ਜਿਵੇਂ ਅੱਜ ਵਾਜਬ ਰਹਿਣਗੇ ਬਹੁਤ।
ਨੇ 27 28 ਕਿਲੋ ਦੁੱਧ ਕੱਢਿਆ ਬਾਈ।
ਪਹਿਲਾਂ ਨੇ 27 28।
ਖੁੱਲਾ ਜਮਾ 30 ਪਲੱਸ ਦੇਣਾ ਐਤਕੀ।
ਠੀਕ ਆ, 30 ਹੈ।
ਮਾਲਕਾਂ ਦੇ ਘਰੇ ਭੇਜ ਦਾਂਗੇ। ਮਾਲਕਾਂ ਦੇ ਘਰੇ ਭੇਜ ਦਾਂਗੇ, ਸਕੂਲ ਕੋਲ ਘਰ ਉਹਨਾਂ ਦਾ।
ਅੱਛਾ।
ਹਾਂ।
ਲੈ ਵੀ ਭਾਈ, ਨੈਣ ਨਕਸ਼ ਦੇਖੋ ਤੁਸੀਂ। ਲੈ ਜਾ ਬੱਬੂ, ਤੇ ਕੀ ਰੇਟ?
ਇਹਦਾ 60,000 ਰੁਪਏ ਲੈਣ ਦੇਣਾ। 17 ਫੁੱਟ ਹੈ। 26 ਗਾਡਰ ਚੜੇ ਨੇ ਵੀਰੇ ਤੇ ਇਹ ਮੰਨ ਕੇ ਚਲੋ 2 ਲੱਖ ਰੁਪਏ ਛੱਤ ਪੈ ਗਈ ਆਪਣੀ।
ਕਿੰਨਾ ਖਰਚਾ? ਅੱਛਾ, 26। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਫੇਰ ਆਪਾਂ ਪਿੰਡ ਤਖਤਮੱਲ ਬਾਈ ਬੱਬੂ ਕੋਲੇ ਪਹੁੰਚੇ ਹਾਂ ਤੇ ਅੱਜ ਫੇਰ ਆਪਾਂ ਤੁਹਾਨੂੰ 8 ਤੋਂ 10 ਨਗ ਆ ਜਿਹੜੇ ਆਪਾਂ ਗਾਵਾਂ ਦੇ ਦਿਖਾਵਾਂਗੇ, ਇੱਕ ਤੋਂ ਵੱਧ ਕੇ ਇੱਕ ਗਾਂ ਗਈ। ਤੇ ਆਜੋ, ਬਹੁਤਾ ਟਾਈਮ ਨਹੀਂ ਲੈਂਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ, ਪਹਿਲਾਂ ਤਾਂ ਨਾਮ ਦੱਸੀ ਕਰਾ।
ਨਾਮ ਮੇਰਾ ਬੱਬੂ ਹੈ ਵੀਰੇ।
ਤੇ ਬਾਈ ਦਾ ਨਾਮ?
ਸੁੱਖੀ ਹੈ ਬਾਈ।
ਸੁੱਖੀ।
ਹਾਂਜੀ।
ਅੱਛਾ ਬਾਈ, ਤੇ ਪਿੰਡ ਆਪਣਾ ਆ ਗਿਆ ਤਖਤਮੱਲ।
ਪਿੰਡ ਤਖਤਮੱਲ, ਹਾਂਜੀ ਹਾਂ।
ਤੇ ਕਾਲੇ ਵਾਲੀ ਕਿੰਨੀ ਕੁ ਦੂਰ ਹੈ?
ਕਾਲੇ ਵਾਲੀ ਆਪਾਂ ਤੋਂ 3 ਕਿਲੋਮੀਟਰ ਦੂਰ ਹੈ ਵੀਰੇ। ਤਲਵੰਡੀ ਸਾਬੋ ਆਪਾਂ ਨੂੰ 15 16 ਪੈ ਜਾਂਦੀ ਹੈ।
ਠੀਕ ਆ।
ਹਾਂ, ਡੱਬ ਵਾਲੀ ਆਪਾਂ ਨੂੰ 30 ਪੈ ਜਾਂਦੀ ਵੀਰੇ।
ਬੱਬੂ, ਇਹ ਪਿੰਡ ਜਿਹੜਾ ਹੈਗਾ ਹਰਿਆਣੇ ਦਾ ਰਹਿ ਜਾਂਦਾ?
ਹਾਂਜੀ ਹਾਂ, ਬਾਰਡਰ ਤੇ ਹੈ ਬਾਈ ਜੀ, ਪੰਜਾਬ ਹਰਿਆਣੇ ਦੇ ਬਾਰਡਰ ਤੇ ਜੀ।
ਠੀਕ ਆ ਬਾਈ।
ਹਾਂਜੀ।
ਤੇ ਰੂਟੀਨ ਦੇ ਵਿੱਚ ਕਿੰਨੇ ਕੁ ਨਗ ਹੁੰਦੇ ਆ ਬਾਈ?
ਰੂਟੀਨ ਦੇ ਵਿੱਚ ਆਪਣੇ ਕੋਲ 10 12 ਤਾਂ ਰਹਿੰਦੀਆਂ ਰਹਿੰਦੀਆਂ ਬਾਈ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, ਚਲੋ ਚੰਗੀ ਗੱਲ ਆ। ਤੇ ਬਾਈ, ਕਿਹੜੇ ਨਗ ਤੋਂ ਸਟਾਰਟ ਕਰੀਏ?
ਜਿਹੜੇ ਤੋਂ ਮਰਜ਼ੀ ਕਰ ਲਓ ਵੀਰੇ।
ਇੱਧਰ ਆ ਜਾ ਫਿਰ ਕਰਾ।
ਹਾਂਜੀ ਹਾਂ।
ਆ ਗਾਂ ਦੀ ਡਿਟੇਲ ਦੱਸੇਗਾ ਬੱਬੂ?
ਇਹ ਦੂਜਾ ਸੂਆ ਸੂ ਬਾਈ।
ਅੱਛਾ।
ਹਾਂ, ਹਾਲੇ 10 ਦਿਨ ਬਾਕੀ ਨੇ ਵੱਛੀ ਦੇ।
ਠੀਕ ਹੈ।
ਚਾਰ ਦੰਦ ਮੂੰਹੋਂ ਬਾਈ, ਪੱਟ ਕੇ ਦੇਖਾ।
ਚਾਰ ਦੰਦ ਮੂੰਹੋਂ।
ਹਾਂਜੀ ਹਾਂ।
ਠੀਕ ਹੈ, ਤੇ ਇਹਦਾ ਤਾਂ ਬੱਬੂ ਜਿਵੇਂ ਲੇਵਾ ਲੂਵਾ ਪੂਰਾ ਖੁੱਲਾ ਹੈਗਾ।
ਹਾਂਜੀ ਹਾਂ, ਬਹੁਤ ਭਰੂ ਬਾਈ।
ਤੇ ਕਿੰਨਾ ਕੁ ਦੁੱਧ ਦੀ ਆਸ ਆ?
ਦੁੱਧ ਬਾਈ 25 26 ਕਿਲੋ ਖੁੱਲਾ ਪਾ ਦੂਗੀ। ਕਵਾ ਨੂੰ 30 ਕਵਾ ਲਾ, 32 ਕਵਾ, ਉਹਦਾ ਕੋਈ ਫਾਇਦਾ ਨਹੀਂਗਾ।
ਠੀਕ ਆ।
ਹਾਂ।
ਠੀਕ ਹੈ, ਲਿਆ ਬਾਈ ਕਰਾਂ ਸੁੱਖੀ, ਆਪਾਂ ਤੋਰ ਕੇ ਦਿਖਾ ਦਈਏ। ਦਰਸ਼ਕ ਭਰਾਵੋ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਗਾਂ ਕਿਵੇਂ ਲੱਗੀ। ਬਾਕੀ ਰੇਟ ਵੀ ਪਤਾ ਕਰਾਂਗੇ। ਰੰਗਬਾਜ਼ ਤੁਸੀਂ ਇਹ ਚੈੱਕ ਕਰ ਲਓ, ਬਹੁਤ ਸੋਹਣਾ। ਇਹ ਲੇਵਾ ਵੀ ਕਰਮ ਵਾਲੀ ਬਹੁਤ ਚੰਗਾ ਤਿਆਰ ਕਰੂਗੀ ਤੇ ਥਣ ਜਿਹੜਾ ਲੱਗਿਆ ਉਹ ਤਾਂ ਐਂ ਦੇਖ ਲਓ ਵੀ ਮੱਝਾਂ ਵਾਲਾ ਥਣ ਹੀ ਲੱਗਿਆ ਹੈਗਾ। ਰੇਟ ਵੀ ਜਿਵੇਂ ਅੱਜ ਵਾਜਬ ਰਹਿਣਗੇ। ਬਹੁਤ ਸੋਹਣੇ ਲੇਵੇ ਦੀ ਇਹ ਆਹ ਦੇਖ ਲਓ, ਲੇਵਾ ਬਹੁਤ ਸੋਹਣਾ ਤੇ ਰੰਗ ਜਿਹੜਾ ਹੈਗਾ ਸਮੀ ਪਲੀ ਵੀ ਬਹੁਤ ਜ਼ਿਆਦਾ ਚੰਗੀ ਆ। ਦੂਜਾ ਸੂਆ। ਇਹ ਆ ਜਾ ਬੱਬੂ, ਹੁਣ ਮੈਨੂੰ ਐਂ ਦੱਸ।
ਠੰਡੀ ਸੁਭਾਅ ਦੀ ਬਾਹਲੀ ਆ ਬਾਈ।
ਅੱਛਾ।
ਹਾਂ, ਝੋਲਾ ਝੋਲਾ ਬਹੁਤ ਭਰੂ ਵੱਡੇ ਵੀਰ।
ਜਮਾ। ਠੀਕ ਹੈ।
ਆ ਸਾਰਾ ਝੋਲਾ ਭਰਨਾ ਨੇ।
ਤੇ ਬੱਬੂ, ਇਹਦਾ ਰੇਟ ਕੀ ਰਹੂ ਫਿਕਸ ਜਾ?
ਰੇਟ ਜੋ ਮਰਜ਼ੀ ਕਰਾ ਲਾ ਵੱਡੇ ਵੀਰ, 85,000 ਦੀ ਵੱਛੀ ਦੇ ਦੂੰ। ਹਾਂਜੀ ਬਾਈ, ਹਾਂਜੀ ਹਾਂਜੀ।
85,000 ਦੀ ਹਾਂ ਨਾ? ਅਗਲਾ ਕਹਿੰਦਾ ਵੀ ਜੀ ਬੱਬੂ ਰੇਟ ਘੱਟ ਕਰ ਦਿੰਦਾ ਹੈ ਤੇ
ਆ ਖੜੀ ਹੈ ਬਾਈ ਜੀ, ਲੈ ਜਾਓ। ਹੋਰ ਵੀ 2000 ਛੱਡ ਦੂੰ।
2000 ਹੋਰ ਵੀ ਛੱਡ ਦੇਗਾ।
83,000 ਦੀ ਲੈ ਜਾਓ, ਲੈ ਆ ਜਿਹੜੀ ਮਰਜ਼ੀ।
ਠੀਕ ਹੈ, ਜੋ ਮਰਜ਼ੀ ਲੈ ਜੀ।
ਆ ਜੋ ਲੈ ਜਾਓ ਵੀਰੇ। ਹਾਂ।
ਠੀਕ ਹੈ, ਕਈ ਵਾਰੀ ਐਂ ਕਹਿੰਦੇ ਵੀਰ ਵੀ ਬੱਬੂ ਹੈ ਜਿਹੜਾ ਰੇਟ ਜਾਣ ਕੇ।
ਨਾ ਨਾ ਵੀਰੇ, ਨਹੀਂ ਨਹੀਂ ਨਹੀਂ, ਆਪਾਂ ਨਗਦ ਨੂੰ ਮਾਲ ਲੈਣੇ ਸਾਰਾ।
ਅੱਛਾ,
ਲੈ ਜਾਓ, ਕਦੇ 83,000 ਦੇ ਦਿਓ।
ਠੀਕ ਹੈ,
ਹੋਰ ਵੀ 500 ਛੱਡ ਦੂੰ, 82.5 ਲੈ ਜਾਓ।
ਠੀਕ ਹੈ, ਠੀਕ ਹੈ।
ਹਾਂ
ਚਲੋ, ਤੇ ਦੂਜੇ ਨੰਬਰ ਵਾਲੀ ਦੀ ਡਿਟੇਲ ਦੱਸੇਗਾ ਬਾਈ?
ਹਾਂ, ਇਹ ਦੂਜਾ ਸੂਆ ਸੂ ਵੀਰੇ।
ਦੂਜਾ ਸੂਆ।
ਹਾਂ,
ਠੀਕ ਆ, ਤੇ ਇਹਦੇ ਕਿੰਨੇ ਕੁ ਦਿਨ ਬਾਕੀ ਆ?
ਇਹ ਵਾਲੇ ਲੈ ਜਾਓ ਬਾਈ 15 ਦਿਨ। ਹਾਂ, ਖੁੱਲੇ ਲੈ ਜਾਓ ਬਾਈ।
15 ਦਿਨ ਖੁੱਲੇ ਲੈ ਜਾਓ। ਠੀਕ ਆ, ਲਿਆ ਬਾਈ ਕਰਾਂ ਸੁੱਖੀ, ਇੱਧਰ ਲਿਆ ਕਰਾਂ।
ਹਾਂ, ਇਹਨੇ ਪਹਿਲਾਂ ਨੇ 27 28 ਕਿਲੋ ਦੁੱਧ ਕੱਢਿਆ ਬਾਈ।
ਪਹਿਲਾਂ ਨੇ 27 28।
ਹਾਂ, ਖੁੱਲਾ ਜਮਾ 30 ਪਲੱਸ ਦੇਣਾ ਐਤਕੀ।
ਠੀਕ ਆ, 30 ਪਲੱਸ ਵਾਲੀ ਮਿੱਤਰੋ ਗਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ।
ਹਾਂ, ਹਲੇ ਤਾਂ ਬੱਚੀ 15 ਦਿਨ ਖੁੱਲਾ ਲੈ ਜਾਓ ਬਾਈ।
ਹਾਂ, ਨਹੀਂ ਲੇਵਾ ਹਜੇ ਤਾਂ ਕਹਿੰਦਾ ਹੈਗਾ ਵੀ 15 ਦਿਨ ਤਾਂ ਖੁੱਲੇ ਲੈ ਜੂਗੀ। ਬਾਕੀ ਇਹ ਆ ਦੇਖੋ ਤੁਸੀਂ ਹਨਾ, ਥਣ ਲੇਵਾ ਵੀ ਬਹੁਤ ਸੋਹਣਾ ਤਿਆਰ ਕਰੂਗੀ।
ਹਾਈਟ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਬਰੀਡ ਦੇ ਵਿੱਚ ਵੀ ਤੁਸੀਂ ਦੇਖੋਗੇ, ਇਹ ਆ ਦਿਖਾ ਦੇ ਮੂੰਹ ਬਈ, ਆਹ ਦੇਖ ਲਓ ਤੁਸੀਂ ਹਨਾ, ਬਰੀਡ ਪੱਖੋਂ ਵੀ ਚੈੱਕ ਕਰ ਲਓ। ਤੇ ਬੰਨ੍ਹ ਦੇ ਬਈ, ਬੰਨ੍ਹ ਦੇ ਕਰਾਂ। 15 ਦਿਨ ਹਜੇ ਖੁੱਲੇ ਲੈ ਜਾਊਗੀ। ਬਹੁਤ ਭਰਾਵਾਂ ਦੀ ਡਿਮਾਂਡ ਰਹਿੰਦੀ ਹੁੰਦੀ ਹੈ ਕੋਈ 25-30 ਕਿਲੋ ਵਾਲੀ ਗਾਂ ਹੋਵੇ, ਚੰਗੀ ਹੋਵੇ, ਤੇ ਇਹਨੇ ਦੁੱਧ ਖੁੱਲਾ 25 ਕਿਲੋ ਦੁੱਧ ਖੁੱਲਾ ਮਤਲਬ ਪਾ ਦੂਗੀ।
ਸਰੀਰ ਬਹੁਤ ਚੰਗਾ ਬਾਈ, ਬਣਤਰ ਬਹੁਤ ਚੰਗੀ ਸਰੀਰ ਦੀ।
ਹਾਂ, ਖੜਨੀ ਖੁੜਨੀ ਵੀ ਚੰਗੀ ਹੈ।
ਹਾਂ, ਹਲੇ ਕੱਚੀ ਹੈ।
ਤੇ ਬੱਬੂ ਰੇਟ
ਰੇਟ ਬਾਈ ਜੋ ਮਰਜ਼ੀ ਕਰਾ ਲਾ, 95,000 ਦੇ ਵਿੱਚ ਦੇ ਦਾਂਗੇ।
95,000 ਦੀ ਟਾਟਾ ਬਾਟਾ ਬਾ ਇਦੋਂ ਮੈਂ ਤੈਨੂੰ ਹੁਣ ਘਟਾਉਂਦਾ ਨੀ।
ਹਾਂਜੀ ਬਾਈ, ਹਾਂ, ਟਾਟਾ ਬਾਟਾ ਬਾਈ। ਕਈ ਵਾਰੀ ਨਾ ਅਗਲਾ ਕਹਿੰਦਾ ਮੁੱਲ ਇੰਨੇ ਤਾਂ ਤੁਸੀਂ ਮੁੱਲ ਹੀ ਕਰਿਆ ਸੀਗਾ।
ਠੀਕ ਹੈ, ਠੀਕ,
ਹਾਂ, ਅਗਲਾ ਫੋਨ ਲਾ ਕੇ ਕਹਿੰਦਾ ਬਾਈ ਇੰਨਾ ਤੁਸੀਂ ਮੰਗੀ ਜਾਂਦੇ ਹੋ।
ਹਾਂ ਹਾਂ
ਮੰਗਣ ਨੂੰ ਬਾਈ ਇੱਕ 5 ਮੰਗਾ ਵਾਲਾ, ਇੱਕ 10 ਮੰਗਾ ਵਾਲਾ, ਕੋਈ ਫਾਇਦਾ ਨਹੀਂ।
ਠੀਕ ਹੈ,
95,000 ਦੀ ਵੱਛੀ ਦੇ ਨੂੰ ਛੋੜ ਮਰਜ਼ੀ ਰੱਖ ਲਿਓ।
ਛੋੜ ਜਿੰਨੀ ਮਰਜ਼ੀ।
ਹਾਂਜੀ ਬਾਈ, ਹਾਂ।
ਠੀਕ ਆ। ਤੇ ਬੱਬੂ ਜਿਵੇਂ ਹੁਣ ਤੀਜੇ ਨੰਬਰ ਵਾਲੀ
ਇਹ ਪਹਿਲਾ ਸੂਆ ਸੂ ਬਾਈ, ਇਹਦੇ 30 ਤਰੀਕ ਨੂੰ ਦਿਨ ਪੂਰੇ ਹੋਣਗੇ ਵਾਲੇ।
ਬੱਬੂ, ਫਿਰ ਦੇਖਣ ਵਾਲਾ ਤਾਂ ਦੂਜੇ ਆਖੂ
ਨਹੀਂ ਵੀਰੇ, ਪਹਿਲਣ ਮਲਕਾਣੇ ਪਿੰਡ ਤੋਂ ਲੈਤੀ ਆਪਾਂ।
ਮਲਕਾਣੇ ਪਿੰਡ ਤੋਂ ਪਹਿਲਣ, ਤੇ ਯਾਰ ਪਹਿਲਣ ਦਾ ਜਗਾੜਮੈਂਟ ਤਾਂ ਥੱਲੇ ਯਾਰ ਬਹੁਤ
ਹਾਂਜੀ ਹਾਂਜੀ ਬਾਈ, ਹਾਂ, ਪਹਿਲਣਾ ਬਾਈ, ਮਾਲਕਾਂ ਦੇ ਘਰੇ ਭੇਜ ਦਾਂਗੇ, ਮਾਲਕਾਂ ਦੇ ਘਰੇ ਭੇਜ ਦਾਂਗੇ, ਸਕੂਲ ਕੋਲ ਘਰ ਉਹਨਾਂ ਦਾ।
ਹੈ।
ਹਾਂ,
ਅੱਛਾ ਲੈ ਵੀ ਪਹਿਲੇ ਸੂਏ ਸੂਗੀ, ਤੇ ਇਹ ਵੀ ਦੇਖ ਲਓ ਤੁਸੀਂ ਬਹੁਤ ਸੋਹਣਾ ਲੇਵਾ।
ਹਲੇ ਬੱਚੇ ਦੇ 30 ਤਰੀਕ ਨੂੰ ਦਿਨ ਪੂਰੇ ਹੋਣਗੇ ਬਾਈ ਰਮਨਦੀਪ।
30 ਤਰੀਕ ਨੂੰ ਯਾਰ ਕਮਾਲ ਹੋ ਗਈ ਯਾਰ, ਲੇਵਾ ਲੂਵਾ ਬਹੁਤ ਸੋਹਣਾ ਕੱਢਿਆ।
ਹਾਂ, ਹਲੇ ਤਾਂ ਬਹੁਤ ਭਰਨਾ ਵੱਛੀ ਨੇ ਬਾਈ, ਅੱਜ ਸੁਬਹ ਆਈ ਹੈ ਇਹ।
ਲੈ ਫਿਰ ਇਹਦਾ ਰੇਟ ਹੁਣ ਦੇਖੋ ਕੀ ਕਰਦਾ। ਤੇ ਆਹ ਦੇਖੋ ਤੁਸੀਂ ਇਹਦੀਆਂ ਐ ਟੌਰਾਂ ਟੂਰਾਂ ਦੇਖ ਲਓ, ਰੰਗਬਾਜ਼, ਤੇ ਜਿਹੜਾ ਲੇਵੇ ਨੂੰ ਥਣ ਲੱਗਿਆ ਉਹ ਤਾਂ ਐ ਸਮਝ ਲਓ ਵੀ ਜਮਾਂ ਐਨ ਜਿਹੜਾ ਕੋਈ ਨਾ ਤੀਜੇ ਸੂਏ ਮੱਝ ਕੱਢਦੀ ਹੁੰਦੀ ਇਹ ਜਿਹਾ ਥਣ ਜਿਹੜਾ ਇਹ ਪਹਿਲੇ ਸੂਏ।
ਹਲੇ ਤਾਂ ਬਹੁਤ ਭਰਨਾ ਰਮਨਦੀਪ ਨੇ ਬਾਈ, ਬਹੁਤ ਭਰਨਾ ਵੱਛੀ ਨੇ।
ਮੈਂ ਕਹਿਣਾ ਯਾਰ ਨਾ ਦੁੱਧ ਕਿੰਨਾ ਪਾਊ ਤੇਰੇ ਆਈਡੀਏ ਮੁਤਾਬਕ?
20 ਪਲੱਸ ਦੇ ਦੂ ਬਾਈ, 22-23 ਕਿਲੋ ਖੁੱਲਾ ਪਾਈ ਜੂ ਪਹਿਲਾਂ।
ਅੱਛਾ
ਭਵਾਨ ਨੂੰ ਬਾਈ 30 ਕਵਾਲਾ ਕੱਲ ਨੂੰ ਗਾਲਾਂ ਦੀ, ਉਹਦਾ ਫਾਇਦਾ ਨਹੀਂ ਕੋਈ।
ਠੀਕ ਹੈ।
ਹਾਂ, ਰੇਟ ਇਹਦਾ 85,000 ਰੁਪਏ ਲੈਣਾ ਬਾਈ।
ਤੇ ਰੇਟ ਕਿੰਨਾ?
ਹਾਂ, ਮੁੱਲ ਜੋ ਮਰਜ਼ੀ ਕਰਵਾ ਲਾ।
85,000। ਮੈਂ ਤੈਨੂੰ ਹੁਣ ਨਾ ਕਹਿੰਦਾ ਨਹੀਂ ਵੀ ਘਟਾ ਫਲਾਨਾ ਕਰ, ਹਾਂ ਨਹੀਂ ਠੀਕ ਹੈ, ਆ ਜਾ ਕਰਾਂ।
ਨਹੀਂ ਘਟਾ ਆਪ ਕਹਿੰਦੇ ਨੇ ਬਾਈ ਯਾਰ, ਗਲਤ ਗੱਲ ਕਰਦੇ ਨੇ ਬਾਈ।
ਲੈ ਵੀ ਇੱਕ ਤੁਹਾਨੂੰ ਮੈਂ ਦਿਖਾਉਣਾ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਹੈ, ਬਹੁਤ ਜ਼ਿਆਦਾ ਚੰਗੀ ਆ। ਕੱਢ ਲਾ ਕਰਾਂ ਸੁੱਖੀ ਇਹਨੂੰ ਬਾਹਰ। ਪਹਿਲਾਂ ਆਪਾਂ ਨਾ 15 ਦਿਨ।
ਇਹਦੇ ਵੀ 15 ਦਿਨ ਬਾਕੀ ਹੈ ਬਾਈ ਹਲੇ। ਹਾਂ,
ਠੀਕ ਹੈ। ਇਹ ਆ ਦੇਖੋ ਤੁਸੀਂ ਕੰਨਾਂ ਕੁੰਨਾਂ ਦੀ, ਮੂੰਹ ਦੀ ਕਿੱਡੀ ਸੁਨੱਖੀ ਹੈ, ਤੇ ਇੱਧਰਲੇ ਪਾਸੋਂ ਥਣ ਤੇ ਤੋਰ ਦੇਖ ਲਓ ਤੁਸੀਂ।
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ।
ਇਹ ਇੱਕ ਮਿੰਟ ਖੜਾ ਸੁੱਖੀ। ਤੇ ਜਿਹੜਾ ਇੱਕ ਆ ਮਾੜਾ ਜਿਹਾ ਹਾਂ ਠੀਕ ਹੈ।
ਇਹਦਾ ਬਾਈ ਉਹੀ ਇਹਦੇ ਕੋਈ ਮੇਰੂ ਨਹੀਂ ਹੈਗਾ, ਕੋਈ ਉਹ ਨਹੀਂ, ਇਹਦੇ ਚ ਕੁਝ ਨਹੀਂ ਆਉਂਦਾ। ਹਾਂ ਹਾਂਜੀ, ਹਾਂ,
ਤੇ ਇਹ ਜਿਹਾ ਤੇ ਚਲੋ ਗਾਵਾਂ ਦੇ ਨਿਕਲ ਹੀ ਆਉਂਦੇ ਆ ਮਾੜੇ ਮੋਟੇ ਜੇ। ਤੇ ਆ ਦੇਖੋ ਤੁਸੀਂ ਤੋਰ ਤੂਰ ਦੇਖ ਲਓ, ਚੈੱਕ ਕਰ ਲਓ।
ਝੋਲਾ ਬਹੁਤ ਲਾਉਣਾ ਨੇ ਬਾਈ, ਹਲੇ 15 ਦਿਨ ਬਾਕੀ ਇਹਦੇ।
ਠੀਕ ਹੈ।
ਹਾਂ,
ਲਿਆ ਸੁੱਖੀ ਹੋਰਾਂ ਨੂੰ ਮੇਰੇ ਕੰਨੀ ਲਿਆ, ਇਹ ਲਿਆ ਲਿਆ। ਆਹ ਦੇਖੋ ਤੁਸੀਂ ਰੰਗ ਬਹੁਤ ਸੋਹਣਾ ਹੈਗਾ। ਆਪਾਂ ਇਹਨੂੰ ਕ੍ਰਾਸ ਪੰਚ ਮੰਨ ਲਓ, ਜਿਵੇਂ ਮਰਜ਼ੀ ਮੰਨ ਲਓ ਹਨਾ। ਲੈ ਜਾ ਬਈ ਅੰਦਰ ਲੈ ਜਾ। ਇਹ ਹੁਣ ਇੱਥੋਂ ਵੀ ਦੇਖ ਲਓ, ਬਹੁਤ ਸੋਹਣੇ ਲੇਵੇ ਤੋਂ ਤਿਆਰ ਹੋਣਾ। ਬੱਬੂ ਹੁਣ ਤਾਂ ਬੰਨ ਦੇਣ ਦੇ। ਟਾਟਾ ਬਾਟਾ
ਟਾਟਾ ਬਾਟਾ 65,000 ਦੀ ਦੂੰਗਾ ਬਾਈ। ਜੱਸ ਜਾਂ ਨੋ।
ਜਰਨਾ ਜੈਸੇ ਜਾਨੋ।
ਹਾਂ, ਲੈ ਜਾ ਫੜ ਕੇ।
ਮੈਂ ਤਾਂ ਜੇ ਰੱਖਣੀ ਹੁੰਦੀ ਨਾ, ਮੈਂ ਤੈਨੂੰ ਇੱਥੇ ਹੀ ਕਹਿ ਦਿੰਦਾ।
ਜਿਹੜਾ ਮਰਜ਼ੀ ਲੈ ਜੇ, ਜਿਹੜਾ ਮਰਜ਼ੀ ਲੈ ਜੇ ਬਾਈ।
ਮੈਂ ਤੈਨੂੰ ਦੱਸਾਂਗਾ, ਮੈਂ ਤਾਂ ਇੱਥੇ ਹੀ ਕਹਿੰਦਾ ਵੀ ਮੇਰੇ ਭੇਜ।
ਕੋਈ ਆਪਾਂ 75 ਮੰਗ ਲਾ, 85 80 ਮੰਗ ਲਾ, ਉਹਦਾ ਕੋਈ ਫਾਇਦਾ ਨਹੀਂ ਬਾਈ।
ਠੀਕ ਹੈ, 65,000 ਯਾਰ, ਚਿੱਤ ਖੁਸ਼ ਕਰ।
ਹਾਂ, 65,000 ਦੀ ਦੂੰ ਬਾਈ। ਕੋਈ ਆਪਾਂ ਜਿਹੜੀ ਜਿਹੜੀ ਕਹਿਣਗੇ ਆਪਾਂ ਹੱਥ ਲਾ ਕੇ ਵੀ ਆ ਲੈ ਜਾ ਬਾਈ, ਤੈਨੂੰ ਰੇਟ ਵੀਡੀਓ ਚ ਦੇ ਤੂੰ ਕਰੇ ਨਾ ਬਾਈ।
ਇੱਕ ਗੱਲ ਹੋਰ ਆ ਸੱਚ, ਅੱਜ ਆਪਣਾ ਦਿਨ ਕਸੂਤਾ ਆ ਗਿਆ
ਹਾਂ, ਦਿਨ 12 ਕੱਲ ਨੂੰ ਐਤਵਾਰ ਆ ਬਾਈ ਯਾਰ।
ਹਨਾ, ਕੱਲ ਨੂੰ ਮੰਡੀ ਲੱਗੂਗੀ, ਲੈ ਕੇ ਜਾਏਗਾ?
ਹਾਂ ਹਾਂ, ਮੰਡੀ ਲੱਗੂ ਬਾਈ। ਹਾਂ, ਲੈ ਕੇ ਜਾਵਾਂ ਪੰਜ ਚਾਰ ਕੰਮ।
ਚੱਲ ਆਪਾਂ ਇਹ ਵੀ ਗੱਲ ਵਧੀਆ ਮਤਲਬ ਕੀਤਾ ਵੀ ਅੰਦਰ ਹੀ ਦੱਸਤੀ ਹਨਾ, ਕਈ ਵਾਰੀ ਪਸ਼ੂ ਮੰਡੀ ਤੇ ਵੀ ਵਿਕ ਜਾਂਦੇ।
ਹਾਂਜੀ ਹਾਂ ਹਾਂ, ਉੱਥੇ ਵੀ ਲਿਆ ਸਕਦਾ ਬਾਈ ਜਿਹੜੇ ਨੇ ਲੈਣੀ, ਉੱਥੇ ਵੀ ਕੋਈ ਗੱਲ ਨਹੀਂ।
ਹਾਂ ਠੀਕ ਆ, ਲੈ ਕੱਢ ਲਾ ਕਰਾਂ। ਇਹ ਇਹਦਾ ਗਾਂ ਦਾ ਦੂਜਾ ਸੂਆ, ਠੀਕ ਆ।
ਇਹ ਦੂਜਾ ਸੂਆ ਬਾਈ। ਹਾਂ,
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਹਫਤਾ ਵਾਲੇ ਬਾਈ।
ਹਫਤਾ ਲੈ ਜੂ।
ਹਾਂ, ਇਹ ਪਰ ਆਪੇ ਵੇਚੀ ਸੀ ਬਾਈ।
ਅੱਛਾ ਠੀਕ ਆ, ਪਹਿਲੇ ਸੂਏ ਤੁਸੀਂ ਵੇਚੀ ਸੀ
ਹਾਂ ਹਾਂ, 18-19 ਕਿਲੋ ਦੁੱਧ ਪਹਿਲਾਂ ਨੇ ਕੱਢਿਆ ਨੇ ਬਾਈ।
ਯਾਰ। ਅਗਲਾ ਮੈਂ ਕਹਿੰਦਾ ਨਿੱਕੀ ਜੀ, ਅਗਲਾ ਆਖੂ ਯਾਰ ਕਿੱਥੇ ਹਨਾ।
ਮੈਂ ਜਿੱਡੀ ਬੱਚੇ ਉਹਨੇ ਹੀ ਲੇਵਾ ਲਾ ਲੈਣਾ ਨੇ ਬਾਈ।
ਠੀਕ ਹੈ, ਹੈ ਕਰਾਓ ਕਰਾਓ ਸੰਗ ਦੇ।
ਹਾਂ, ਹਲੇ ਗੂੰਦ ਹੀ ਮਾਰਦੀ ਬੱਚੀ ਜਮਾ। ਹਾਂ, ਠੰਡੀ ਸੁੱਧੀ ਵਾਲੀ ਬਾਈ।
ਤੇ ਬੱਬੂ ਮੈਨੂੰ ਐਂ ਦੱਸੀ, ਟਾਟਾ ਬਾਟਾ ਫਿਰ
ਟਾਟਾ ਬਾਟਾ 65,000 ਦੀ ਦੇ ਦੂੰ ਬਾਈ, ਇਹਦੇ ਚੋਂ ਛੋੜ ਕਰ ਦਾਂਗੇ 2000 ਰੁਪਏ।
ਜੈਸ ਜਾਂ ਨੋ?
ਹਾਂਜੀ ਵੀਰੇ, ਹਾਂਜੀ ਹਾਂ, ਲੈ ਜਾਓ, ਕੋਈ ਗੱਲ ਨਹੀਂ ਬਾਈ।
2000 63 ਦੀ, 62 ਦੀ ਹੋ ਗਈ। ਠੀਕ ਹੈ, ਆ ਜਾ ਫਿਰ ਕਰਾਂ।
ਹਾਂਜੀ, ਕੋਈ ਗੱਲ ਨਹੀਂ।
ਬੱਬੂ ਜਿਵੇਂ ਹੁਣ ਆਪਣੇ 6ਵੇਂ ਨੰਬਰ ਦੇ ਉੱਤੇ ਆ ਗਈ ਗਾਂ, ਤੇ ਇਹਦੀ ਪਹਿਲਾਂ ਸਾਨੂੰ ਡਿਟੇਲ ਦੱਸ।
ਹਾਂਜੀ ਹਾਂਜੀ ਬਾਈ, ਹਾਂਜੀ। ਇਹਦਾ ਕੱਦ ਦਰਵਾਨਾ ਲੇਵਾ ਵਾਲਾ ਲਾਉਂਦੀ ਹੈ, ਪਹਿਲਾਂ ਨਾ ਇਹ ਦੂਜਾ ਸੂਆ ਸੂ ਬਾਈ।
ਅੱਛਾ, ਇਹ ਵੀ ਦੂਜਾ ਸੂਆ, ਤੇ ਦੁੱਧ ਕਿੰਨਾ ਪਾ ਦੂ?
ਹਾਂ, ਐਤਕੀ। ਹਾਂ, ਦੂਜਾ ਸੂ ਵੀਰੇ। ਹਲੇ 15 ਦਿਨ ਪਏ ਦੁੱਧ ਦੇ, 18-19 ਕਿਲੋ ਜੋਖ ਕੇ ਲੈ ਜੇ ਕੰਡੇ ਧਰਮਾ।
ਅੱਛਾ ਠੀਕ ਆ, ਕੱਢੀ ਕਰਾਂ ਸੁੱਖੀ ਬਾਹਰ ਇਹਨੂੰ।
ਹਾਂ ਬਾਈ,
ਤੇ ਦਿਨ ਇਹਦੇ ਵੀ 15 ਪਏ ਆ ਹੈ ਯਾਰ, ਇਹ ਮੂੰਹ ਤੋਂ ਬਾਹਲੀ ਸੋਹਣੀ ਹੈ ਹਨਾ।
ਸੁਨੱਖੀ ਬਹੁਤ ਆ ਬਾਈ ਬੱਚੀ, ਲੇਵਾ ਬਹੁਤ ਭਰੂਗੀ।
ਠੀਕ ਆ, ਇਹ ਲੈ ਕੰਨਾਂ ਕੁੰਨਾਂ ਦੀ, ਤੇ ਹੌਲੀ ਤੋਰ ਸੁੱਖੀ ਹੌਲੀ। ਇਹ ਆਹ ਦੇਖੋ, ਹਜੇ 15 ਦਿਨ ਖੁੱਲੇ ਪਏ ਆ। ਮੈਂ ਕਹਿਣਾ ਵੀ ਯਾਰ 15 ਕਿਲੋ ਦੁੱਧ ਤਾਂ ਬੰਦਾ ਹੱਸ ਕੇ ਸੌਦਾ ਕਰ ਲਿਓ, 15 ਕਿਲੋ ਦਾ ਖੁੱਲਾ ਦੁੱਧ ਪਾ ਦੂਗੀ। ਲਿਆ ਕਰਾਂ ਸੁੱਖੀ। ਇਹ ਆਹ ਦੇਖੋ ਓਏ, ਨੈਣ ਨਕਸ਼ ਦੇਖੋ ਤੁਸੀਂ। ਲੈ ਜਾ ਬੱਬੂ। ਤੇ ਕੀ ਰੇਟ?
ਇਹਦਾ 60,000 ਰੁਪਏ ਲੈਣ ਦੇਣਾ ਬਾਈ।
60,000।
ਹਾਂਜੀ ਵੀਰੇ,
ਅੱਜ ਤਾਂ ਫਿਰ ਯਾਰ ਗੱਪ ਵਾਲਾ ਕੰਮ ਹੀ ਹੋਇਆ ਪਿਆ ਹਨਾ।
ਲੈ ਜਾਓ ਬਾਈ ਜੀ, ਲੈ ਜਾਓ, ਚੜਾ ਕੇ ਮਹੀਨੇ ਨੂੰ ਪੈਸੇ ਦੇ ਦੇ ਹੈਂ।
ਨਹੀਂ ਠੀਕ ਹੈ ਗੱਲ ਤੇਰੀ। ਲੈ ਆਹ ਦੇਖ ਕਰਾਂ ਹੁਣ ਸੁੱਖੀ, ਇਹਨੂੰ ਖੋਲ ਕੇ ਇਹਦਾ ਦੱਸੀ ਤੇਰਾ ਨਾ ਬੱਬੂ।
ਇਹ ਦੂਜਾ ਸੂਆ ਸੂ ਰਮਨ ਬਾਈ।
ਦੂਜਾ ਸੂਆ,
ਹਾਂ, ਹਾਲੇ ਇਹ ਵੀ 15 ਦਿਨ ਕੱਚੀ ਹੈ ਬੱਚੀ।
15 ਦਿਨ ਕੱਚੀ ਹੈ।
ਹਾਂ, ਠੰਡੀ ਸਾਲ ਵਾਲੀ ਹੈ ਬੱਚੀ ਵੀ।
ਠੀਕ ਆ,
ਇਹ ਥੋੜਾ ਕ੍ਰਾਸ ਵੱਟ ਚ ਆ ਬਾਈ।
ਹਾਂ ਇਹ ਕ੍ਰਾਸ ਚ ਆ ਗਈ ਪੂਰੀ।
ਹਾਂ,
ਇਹ ਆ ਦੇਖੋ ਇੱਕ ਆਪਾਂ ਜਿਹੜੀ ਪਹਿਲਾਂ।
ਝੋਲਾ ਝਾਲਾ ਇਹ ਬਹੁਤ ਭਰੂ ਬਾਈ।
ਅੱਛਾ, ਇਹਦੇ ਦਿਨ ਕਿੰਨੇ ਆ?
ਇਹਦੇ ਵੀ 10-12 ਦਿਨ ਰਹਿੰਦੇ ਨੇ।
10-12 ਦਿਨ ਰਹਿੰਦੇ ਆ।
ਹਾਂ, ਖੁੱਲੇ ਲੈ ਜਾਓ ਬਾਈ।
ਅੱਛਾ, ਇਹਦੇ ਮਾੜਾ ਜਿਹਾ ਮੁਣਮੁਣਾ ਜਿਹਾ ਇਹਦੇ ਵੀ ਹੈ।
ਇਹ ਉਹੀ ਆ ਬਾਈ, ਇਹ ਤਾਂ ਇਹਦਾ ਕੋਈ ਸਰਾਖ ਨਹੀਂ ਹੈ।
ਠੀਕ ਆ। ਅੱਛਾ, ਇਹ ਬੱਬੂ ਕਿੰਨੇ ਰੁਪਈਏ ਚ?
ਇਹ 55,000 ਦੀ ਦੇ ਦੂੰ ਬਾਈ, ਮੁੱਲ ਜੋ ਮਰਜ਼ੀ ਕਰਵਾ ਲਾ।
55,000 ਦੀ।
ਹਾਂ ਹਾਂ,
ਠੀਕ ਆ, 55,000 ਰੁਪਏ ਦੀ ਜੈਸ ਜਾਂ ਨੋ। ਠੀਕ ਆ ਤੇ ਯਾਰ ਹੁਣ ਮੈਂ ਤੁਹਾਨੂੰ ਇੱਕ ਹੋਰ ਜਿਹੜਾ ਹੈਗਾ ਕਰਾਸ ਅੰਗ ਦੇ ਵਿੱਚ ਨਾ ਇਹ ਇਧਰਲੇ ਪਾਸੇ ਆਹ ਖੜੀ ਹੈ, ਇਹ ਜਰਸੀ ਆ ਗਈ।
ਹਾਂ, ਜਰਸੀ ਕ੍ਰਾਸ ਆ ਬਾਈ, ਇਹ ਆਪਣੇ ਪੰਜਾਬ ਵਾਲੀ ਜਰਸੀ ਉਹ ਨਹੀਂ ਹੈਗੀ।
ਠੀਕ ਹੈ, ਪੰਜਾਬ ਵਾਲੀ ਜਰਸੀ।
ਹਾਂ ਹਾਂ, ਠੰਡੀ ਵਾਲੀ ਹੈ।
ਇਹਦੇ ਕਿੰਨੇ ਕੁ ਦਿਨ ਪਏ ਆ?
ਇਹ 15 ਦਿਨ ਲੈ ਜੂ ਬਾਈ ਰਮਨ।
15 ਦਿਨ।
ਹਾਂ, ਖੁੱਲੇ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਵੀਰੇ ਇਹ 16-17 ਕਿਲੋ ਚੋਇਆ ਮਾਲਕਾਂ ਦਾ।
ਠੀਕ ਹੈ, ਵੀ ਬਸ 15 ਕਿਲੋ ਹਨਾ, 15 ਕਿਲੋ ਦਾ ਪਾ ਸਕਦੀ ਹੈ ਜੇ ਕਿਸੇ ਨੇ ਚੰਗੀ ਸੇਵਾ ਕਰਨੀ।
ਹਾਂ, ਐਵੇਂ ਤੈਨੂੰ ਮੈਂ 20 15-16 ਕਿਲੋ ਖੁੱਲੇ ਹੀ ਪਾਈ ਜਾਣਾ ਨੇ। ਹਾਂਜੀ ਬਾਈ, ਖੁੱਲਾ ਖੁੱਲਾ। ਹਾਂ
ਉਰੇ ਸੁੱਖੀ ਇਹ ਆ ਦੇਖ, ਮੂੰਹ ਦਿਖਾ ਇਹਦਾ, ਆ ਦੇਖ ਕੋਲ, ਅਗਲਾ ਕਹਿੰਦਾ ਵੀ ਉਹੀ ਕਰੀ ਜਾਂਦੇ ਆ ਹਨਾ।
ਹਾਂ,
ਆ ਦੇਖੋ
ਹਲੇ ਤਾਂ ਬਹੁਤ ਭਰਨਾ ਬੱਚੀ ਨੇ ਬਾਈ, ਕੱਚੀ ਹੈ ਤਾਂ ਹਲੇ 15 ਦਿਨ ਤਾਂ ਖੁੱਲੇ ਲੈ ਜੂ।
15 ਦਿਨ ਇਹ ਵੀ ਬਾਈ ਕਹਿੰਦਾ ਖੁੱਲੇ ਲੈ ਜੂਗੀ। ਬਾਕੀ ਭਾਈ ਗਰਮੀ ਆ ਹਨਾ, ਵੀ ਅੱਗਾ ਪਿੱਛਾ ਵੀ ਹੋ ਸਕਦਾ।
ਹਾਂਜੀ ਹਾਂ,
ਇਹ ਲਿਆ,
ਠੰਡੀ ਬਹੁਤ ਆ ਬੱਚੀ ਬਾਈ।
ਲੈ ਜਾ ਸੁੱਖੀ, ਲੈ ਜਾ। ਇਹ ਆ ਜਾ ਬੱਬੂ ਕਰਾਂ ਆਪਾਂ ਤੁਰੀ ਜਾਂਦੀ ਇੱਕ ਵਾਰੀ ਫੇਰ ਦਿਖਾ ਦਈਏ। ਇਹ ਆ ਦੇਖ ਲਓ ਤੁਸੀਂ। ਅੱਛਾ ਬੱਬੂ, ਕੀ ਰੇਟ ਇਹਦਾ?
ਇਹ 50,000 ਦੀ ਦੇ ਦੂੰ ਬਾਈ, ਜੇ ਕੋਈ ਅੱਜ ਲਿਆਂਦਾ ਤਾਂ ਇੱਕ ਦੋ ਦਿਨਾਂ ਚ।
ਠੀਕ ਹੈ, ਵੀ 2-3 ਦਿਨਾਂ ਦੇ ਵਿੱਚ 50,000 ਚ ਦੇ ਦੀ।
ਹਾਂ, 50,000 ਦੀ ਲੈ ਜਾਓ। ਹਾਂਜੀ ਵੀਰੇ, ਹਾਂ ਹਾਂਜੀ ਬਾਈ, ਹਾਂ।
ਤੇ ਜਦੋਂ ਸੂਣ ਦਾ ਲਵਾ ਆ ਗਿਆ ਉਹ ਅੱਡ ਗੱਲ।
ਉਹ ਅੱਡ ਗੱਲ ਆ ਬਾਈ ਯਾਰ, ਕੋਈ ਜ਼ਿਆਦਾ ਨਹੀਂ, ਬਸ 1000 2000 ਦਾ ਫਰਕ ਪੈਣਾ।
ਠੀਕ ਹੈ, ਆਹ ਟਾਟਾ ਬਾਟਾ 50,000।
ਹਾਂ, ਫੇਰ ਵੀ 50 ਹੀ ਦੇ ਦਾਂਗੇ ਯਾਰ, ਜੇ ਖੜੀ ਰਹੀ ਕਰਮ ਵਾਲੀ।
ਅੱਛਾ, ਮੈਨੂੰ ਤਾਂ ਲੱਗਦਾ ਨਹੀਂ ਖੜਦੀ ਨਹੀਂ।
ਹਾਂ, ਜੇ ਤਿਆਰ ਹੋ ਕੋਈ ਗੱਲ ਨਹੀਂ, ਉਹ ਤੇਰੀ ਵੀਡੀਓ ਬਾਈ ਯਾਰ ਬਣੀ ਜਾਂਦੀ ਆ, ਆਪਾਂ ਸਾਰਿਆਂ ਨੂੰ ਦਿਖਾਉਣੀ ਆ ਹੈ, ਉਹ ਗੱਲ ਨਹੀਂ।
ਠੀਕ ਹੈ ਗੱਲ। ਤੇ ਬੱਬੂ ਆਹਾ ਜਿਵੇਂ ਖੜੀ ਹੈ ਜਿਹੜੀ, ਇਹ ਸੂਈ ਹੈ?
ਇਹ ਪਹਿਲਣ ਬੱਚੀ ਆ ਵੀਰੇ, ਸੂਈ ਹੋਈ ਹੈ, ਇਹਦਾ ਬੱਚਾ ਹੈਗਾ।
ਇਹ ਆਹ ਬੱਚਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਜੀ, ਚੌਥਾ ਦਿਨ ਇਹਨੂੰ ਸੂਈ ਨੂੰ ਬਾਈ, ਹੁਣ 15 ਕਿਲੋ ਬੋਲਾ ਹੋਊ ਇਸ ਲਈ। ਹਾਂ, ਇਹ ਦੋ ਦੰਦ ਆ ਬਾਈ, ਮੂੰਹ ਪੱਟ ਕੇ ਦਿਖਾ ਸਕਦੇ ਹਾਂ।
15 ਕਿਲੋ ਬੋਲਾ। ਅੱਛਾ ਲੈ ਜਾ, ਲੈ ਖੜ ਜਾ, ਕੋਈ ਗੱਲ ਨੀ, ਮੂੰਹ ਬੱਚੇ ਦੇ ਮੂੰਹ ਲਵਾ ਦੇ ਮਾੜਾ ਜਾ।
ਨਖਰਾ ਨੁਖਰਾ ਬਹੁਤ ਆ ਬੱਚੀ ਦਾ ਜੀ,
ਇਹ ਕੋਈ ਗੱਲ ਨਹੀਂ, ਲੈ ਜਾ ਇਹਨੂੰ ਦੱਬ ਕੇ। ਇਹਦਾ ਵੀ ਥਣ ਥੁਣ ਤੁਸੀਂ ਚੈੱਕ ਕਰ ਲਓ ਲੇਵੇ ਤੋਂ।
ਹੌਲੀ।
ਇਹਦਾ ਯਾਰ ਮੈਨੂੰ ਟਾਟਾ ਵਾਟਾ ਰੇਟ ਹੁਣੀ ਦੱਸ ਦੇ ਇੱਥੇ।
ਇਹ 55,000 ਦੀ ਬਾਈ, ਜੱਸ ਜਾਂ ਨੋ ਆ ਬਸ,
55,000 ਰੁਪਈਆਂ ਦੀ ਜੈਸ ਜਾਂ ਨੋ, 55,000 ਦੀ ਜੈਸ ਜਾਂ ਨੋ।
ਘੱਟ ਨਾ ਕਿਹੋ। ਹਾਂ, ਲੈ ਜਾਓ ਚੜਾ ਕੇ। ਹਾਂਜੀ,
ਹਾਂ, ਇਹ ਆਹ ਦੇਖ ਲਓ ਥਾਣਾ ਜਿਹੜਾ ਵਧੀਆ ਕੱਢਦੀ, ਹੁਣ ਤਾਂ ਛੋਟੇ ਦਿਖਾਉਂਦੀ ਹੈ ਜਿਵੇਂ।
ਥਣ ਥੁਣ ਵਧੀਆ ਕੱਢਦੀ ਆ ਬਾਈ, ਬਸਮਾ ਕੇ ਬਹੁਤ ਵਧੀਆ ਥਣ ਕੱਢਦੀ ਹੈ। ਹਾਂ ਹਾਂ, ਧਾਰਾ ਮਾਰ ਕੇ ਦਿਖਾ ਦਾਂਗੇ ਬਾਈ ਦੋਨਾਂ ਦੀਆਂ।
ਅੱਛਾ ਇਹ ਆਹ ਦੇਖ ਲਓ, ਬੱਚਾ ਲਾਏਗਾ ਹੁਣ?
ਹਾਂ ਹਾਂ, ਲਾ ਦੇਣਾ ਬਾਈ, ਲਾ ਦੋ।
ਲਾ ਫਿਰ ਬੱਚਾ ਲਾ ਇਹਦਾ। 50,000,
ਨਹੀਂ, ਇਹਦਾ 50 ਨਹੀਂ ਵੀਰੇ, 55,000 ਦੀ ਜੱਸ ਨੂੰ ਹੈ। ਹਾਂ, ਬਸ ਦੇਣੀ ਹੈ ਬਸ।
55,000 ਦੀ ਜੈਸ ਜਾਂ ਨੋ ਲੈ ਜਾ ਕਰਾਂ।
ਛੱਡੀ ਬੱਚਾ ਸਾਡੇ ਦਾ ਛੋਟੂ,
ਆਹ ਦੇਖੋ ਏ 55,000 ਦੀ ਜੈਸ ਜਾਂ ਨੋ। ਇਹ ਬੱਚਾ ਛੱਡੋ ਯਾਰ ਇਹਦਾ ਸੁੱਖੀ। ਆਹ ਦੇਖੋ, ਆਹ ਬੱਚਾ ਛੱਡ ਦੇ, ਛੱਡ ਦੇ।
ਛੱਡ ਦੇ ਛੱਡ ਦੇ।
ਲੋ ਵੀ ਮਿੱਤਰੋ, ਆਪਾਂ ਤੁਹਾਨੂੰ ਇੱਕ ਵਾਰੀ ਨਾ ਬੱਚਾ ਲੱਗਦਾ ਵੀ ਦਿਖਾ ਦਿੰਦੇ ਆ ਹਨਾ। ਤੇ ਨਿਆਣਾ ਪਾਤਾ, ਤੇ ਹੁਣ ਆਪਾਂ ਜਦੋਂ ਧਾਰਾਂ ਮਾਰਨੀਆਂ ਹੁੰਦੀਆਂ ਹਨਾ ਉਦੋਂ ਵੀ ਦਿਖਾਵਾਂਗੇ। ਇਹ ਆਹ ਦੇਖ ਲਓ, ਸ਼ਾਹ ਕਾਲਾ ਰੰਗ ਆ, ਮਾੜਾ ਮਾੜਾ ਰੋਸ਼ਾ ਪਣ ਜਦ ਹੁੰਦੀ ਆ, ਮਗਰ ਬੱਚਾ ਹਨਾ ਬੱਬੂ।
ਹਾਂਜੀ ਹਾਂ ਬਾਈ, ਬਾਹਲੀ ਖਿੱਲ ਬੱਚੇ ਜੀ।
ਲੈ ਇਹ ਆ ਦੇਖੀ ਲੈ, ਉਹ ਉਹੀ ਗੱਲ ਪੱਕੀ ਹੈ ਯਾਰ ਹਨਾ।
ਹਾਂ, ਇਹ ਮਰਜ਼ੀ ਚੋਲੀ ਜਾਵੇ, ਜਿਆਦੇ ਬਾਹਲੀ ਖਿੱਲ ਬੱਚੇ ਜੀ, ਚੋਣ ਚਾਣ ਬਾਹਲਾ ਚੰਗਾ ਲੱਗਿਆ।
ਧਾਰਾਂ ਤਾਂ ਵੱਜ ਹੀ ਗਈਆਂ।
ਤੂੰ ਮਾਰ ਦੇ ਧਾਰਾ ਮੇਰੇ ਕੋ, ਪਤਾ ਥਣ ਪਸਾਉ ਕਰ ਦੇ, ਪਾਣੀ ਮਾਰ ਦੇ।
ਹਾਂ ਮੈਨੂੰ ਤੂੰ ਮਾਰ ਦੇ। ਇਹ ਲੈ ਆ ਚੱਕੋ ਓਏ, ਲੈ ਗੱਲ ਪੱਕੀ ਹੈ ਯਾਰ ਹਨਾ।
ਛੋਟੇ ਛੋਟੇ ਜਵਾਕਾਂ ਨੂੰ ਭਾਲੋ, ਔਲ ਨਹੀਂ ਛੋਲ ਨਹੀਂ ਬਾਈ ਜਮਾਈ। ਹਾਂ
ਲੈ ਧੋਲਾ ਥਣ ਕਹਿਣਾ, ਮੈਂ ਵੀਡੀਓ ਬਣਾਈ ਜਾਂਦਾ ਤੇਰੀ ਹੈ।
ਬਾ ਤੂੰ ਬਾਈ ਬਾਈ। ਹਾਂਜੀ ਹਾਂ, ਇਹ ਨਵਾਂ ਕਰਾਇਆ ਤਿਆਰ ਬਾਈ ਬੰਦਾ, ਨਵਾਂ ਤਿਆਰ ਕਰਨਾ ਹੈ।
ਇਹ ਓਏ ਆ ਛੋਰ ਵੀ ਭਾਈ ਹੈ ਨਵਾਂ ਤਿਆਰ ਕਰਨਾ।
ਹਾਂ,
ਇਹ ਆ ਲਓ ਜਵਾਕ ਧਾਰ ਕੱਢੀ ਜਾਂਦਾ, ਦੇਖੀ ਲੈ ਤੂੰ ਮਾਰ ਯਾਰ, ਇਹ ਗੱਲ ਨਹੀਂ।
ਤੂੰ ਮਾਰ ਦੇ ਬਾਈ, ਬਣਾ ਬਾਈ, ਆ ਦੇਖ,
ਠੀਕ ਆ, ਲੈ ਪਛਾੜੀ ਚ ਵੀ ਮਾਰ ਦੇ।
ਮਾਰ ਦੇ ਵੀਰੇ, ਮਾਰ, ਜਿਵੇਂ ਮਰਜ਼ੀ ਮਾਰੀ ਚੱਲ।
ਤੇ ਠੀਕ ਆ ਹਜੇ।
ਠੰਡੀ ਸੀਲ ਆ ਬਾਈ, ਔਲ ਸੋਲ ਤਾਂ ਜਾਣਦੀ ਜਮਾ ਕਰ।
ਮੈਨੂੰ ਐਂ ਦੱਸ, ਹੁਣ ਇੱਧਰਲੇ ਪਾਸੇ ਆ ਜਾ।
ਹਾਂਜੀ।
ਬਾਕੀ ਜਿਹੜੇ ਨੇ ਲੈਣੀ ਹੋਈ ਨਾ ਇੱਥੇ ਆਪਦੀਆਂ ਚਾਰ ਡੰਗ ਆਵੇ ਹਨਾ।
ਹਾਂ ਹਾਂ ਬਾਈ, ਚੋ ਕੇ ਲੈ ਜਾਓ, ਕੋਈ ਗੱਲ ਹੀ ਨਹੀਂ ਯਾਰ, 5 ਦਿਨ ਚੋਲੋ ਬਾਈ। ਹਾਂਜੀ ਹਾਂ।
ਹਾਂ, ਆਪਾਂ ਵੀਡੀਓ ਇੱਕ ਕਰਾਂ ਬਣਾ ਕੇ ਦਿਖਾਉਣੀ ਆ ਮਾਦੀ ਮਾਈਕ।
ਇੱਕ ਨਾ ਬੰਦੇ ਨੇ ਕੋਈ ਗਲਤ ਕਮੈਂਟ ਕਰਿਆ ਆਪਣੀ ਵੀਡੀਓ 'ਚ, ਉਹਨੂੰ ਕਹਿ ਦਿਓ, ਜਾਂ ਮੰਨ ਲਓ ਕੋਈ ਵੀ ਬੰਦਾ ਬਾਈ ਇੱਥੇ 5 ਦਿਨ ਚੋਲੇ।
ਹਾਂ, 5 ਦਿਨ ਚੋਲੇ।
ਹਾਂਜੀ ਬਾਈ ਹਾਂ, ਜਿੰਨੀ ਦੁੱਧ ਕਹਿ ਕੇ ਦੇਵਾਂਗੇ ਓਨਾ ਇੱਥੋਂ ਚਵਾ ਕੇ ਦੇਵਾਂਗੇ ਬਾਈ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਹਾਂ ਹਾਂ।
ਤੇ ਆ ਬੱਚੀ ਦੀ ਦੱਸੀ, ਇਹ ਕ੍ਰਾਸ ਬਣ ਜਾ ਗਿਆ।
ਇਹ ਕ੍ਰਾਸ ਜਰਸੀ ਕ੍ਰਾਸ ਆ ਬਾਈ।
ਅੱਛਾ,
ਹਾਂ, ਇਹ ਬੱਚੀ ਇਹਦੇ ਮਗਰੋਂ ਬੈਠੀ, ਅੱਜ ਤੀਜਾ ਦਿਨ ਹੈ ਸੂਈ ਨੂੰ।
ਵਿੱਚ ਇਹ ਰਾਠੀ ਆ ਗਈ ਹਨਾ, ਕ੍ਰਾਸ ਹੀ ਮੰਨ।
ਹਾਂ, ਕ੍ਰਾਸ ਹੀ ਹੈ ਮੰਨ ਲਓ ਬਾਈ। ਹਾਂ, ਜਰਸੀ ਕ੍ਰਾਸ ਜੀ।
ਕਿੰਨਵਾਂ ਸੂਆ ਇਹ?
ਇਹ ਪਹਿਲਣ ਆ ਵੀਰੇ।
ਪਹਿਲਣ।
ਹਾਂ, ਪਹਿਲਾ ਸੂਆ ਗਈ, ਮਗਰ ਬੱਚੀ ਇਹਦੀ ਜੀ।
ਠੀਕ ਹੈ, ਮਗਰ ਬੱਚੀ ਉਹ ਇਹ ਆ ਉਰਲੇ ਪਾਸੇ।
ਹਾਂ, ਸਾਹਮਣੇ ਬੈਠੀ ਉਰਲੇ ਪਾਸੇ ਆ। ਹਾਂ, ਤੀਜਾ ਕਿਤੇ ਨਹੀਂ ਸੂਈ ਬਾਈ।
ਠੀਕ ਹੈ, ਲੈ ਜਾ ਸੁੱਖੀ, ਹੌਲੀ ਲੈ ਕੇ ਜਾਈ ਇਹ ਥੋੜਾ ਜਿਹਾ ਨਾ, ਇਹ ਹੈ ਤੇ ਪੈਰ ਨਾ ਧਰ ਦੇ।
ਹਾਂ,
ਲੈ ਇਹ ਆ ਦੇਖੋ ਤੁਸੀਂ, ਇਹ ਬੱਬੂ ਕਿੰਨੇ ਰੁਪਈਆਂ ਚ ਦੇਣੀ ਹੈ?
ਇਹ 52,000 ਦੀ ਦੇਊਂਗਾ ਬਾਈ ਜਰਸੀ ਨੋ।
52,000 ਰੁਪਏ ਦੇ ਵਿੱਚ, 50,000 ਦੇ ਵਿੱਚ ਬੱਬੂ ਇਹ ਕਹਿੰਦਾ ਵੀ ਗਾਂ ਦੇਵਾਂਗੇ।
ਹਾਂਜੀ ਹਾਂਜੀ ਵੀਰੇ ਹਾਂ। ਹਾਂਜੀ ਬਾਈ ਹਾਂ।
ਹੈ ਹੋ ਜੂ ਨਾ 50 ਚ?
ਹਾਂਜੀ, ਆਓ ਦੇ ਦਾਂ ਵੀਰੇ, ਕੋਈ ਗੱਲ ਨਹੀਂ।
ਠੀਕ ਆ, ਬਣਦੇ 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 ਬਣਦੇ, ਕੋਈ ਗੱਲ ਨਹੀਂ।
ਬੱਚੇ ਦਾ ਕਰ ਦਿਓ ਬਾਈ, ਬੱਚੇ ਤੇ ਜਾਊਗੀ।
ਤੇ ਬੱਬੂ ਮੈਨੂੰ ਐਂ ਦੱਸ, ਹੁਣ ਆਪਣੇ ਕੋਲ 10 ਗਾਵਾਂ ਦਿਖਾ, ਠੀਕ ਹੈ, ਤੇ ਨੰਬਰ ਬੋਲ ਦੇ।
ਹਾਂਜੀ ਹਾਂ ਵੀਰੇ ਹਾਂ। ਨੰਬਰ 94671 70471, 8989910668 ਹੈ ਜੀ।
ਠੀਕ ਆ,
ਪਿੰਡ ਤਖਤਮਾਲਾ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ, ਮੈਂ ਵੀ ਐਂ ਕਹਿੰਦਾ ਸੀ ਐਡਰੈਸ ਇੱਕ ਵਾਰੀ ਹੋਰ ਬੋਲ ਦੇ।
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ
ਤੇ ਚਲੋ ਧੰਨਵਾਦ ਭਾਈ।
ਹਾਂਜੀ
ਲੈ ਵੀ ਮਿੱਤਰੋ ਨਾ, ਆਪਾਂ ਸਾਰੀਆਂ ਗਾਵਾਂ ਦੇ ਉੱਤੇ ਇੱਕ ਵਾਰੀ ਕੈਮਰਾ ਫੇਰ ਲਾ ਕੇ ਤੁਹਾਨੂੰ ਦਿਖਾ ਦਿੰਨੇ ਆ। ਜਿਹੜੇ ਵੀ ਭਾਈ ਨੂੰ ਕੋਈ ਗਾਂ ਪਸੰਦ ਆਉਂਦੀ ਹੈ, ਬਾਈ ਦੇ ਫਾਰਮ ਤੇ ਪਹੁੰਚੋ ਹਨਾ, ਤਸੱਲੀ ਕਰਕੇ ਤੇ ਤੁਸੀਂ ਕੋਈ ਵੀ ਨਾ ਖਰੀਦ ਸਕਦੇ ਹੋ।
ਜੀ ਜੀ, ਲੈ ਕੇ ਡਾਲ ਲਿਆ।
ਬਾਕੀ ਬਾਈ ਦਾ ਸ਼ੈੱਡ ਜਿਹੜਾ ਪਾਇਆ ਹੋਇਆ, ਉਹ ਧੁਰ ਤੋਂ ਧੁਰ ਤੁਸੀਂ ਦੇਖ ਲਓ, ਨਿਗਾਹ ਮਾਰ ਲਓ, ਬਹੁਤ ਸੋਹਣਾ ਪਾਇਆ ਹੋਇਆ, ਰੰਗ ਰੁੰਗ ਕੀਤਾ ਹੋਇਆ। ਉੱਤੋਂ ਮੈਨੂੰ ਐਂ ਲੱਗਦਾ ਉਹ ਜਿਹੜਾ ਗਰਦਾ ਜਿਹਾ ਡਿੱਗਦਾ ਹੁੰਦਾ ਬੱਬੂ ਹਨਾ, ਉਹ ਵੀ ਨਹੀਂ ਡਿੱਗਦਾ ਹਨਾ।
ਨਾ ਨਾ ਵੀਰੇ, ਨਾ ਨਾ ਜੀ।
ਹਾਂ, ਤੇ ਉਹ ਮੈਨੂੰ ਐਂ ਦੱਸੀ, ਇਹ ਹੁਣ ਕੋਈ ਪ੍ਰੋਬਲਮ ਤਾਂ ਨਹੀਂ?
ਹਾਂ, ਇਹ ਗਰਮੀਆਂ 'ਚ ਬਹੁਤ ਠੰਡਾ ਬਾਈ, ਬਹੁਤ। ਨਾ ਨਾ ਨਾ, ਮਤਬਲੀ ਨਹੀਂ ਬਾਈ।
ਅੱਛਾ,
ਹਾਂ, ਬਹੁਤ ਵਧੀਆ, ਜਿਹੜੇ ਬਾਈ ਨੇ ਪਾਉਣਾ ਇਹ ਪਾਓ ਜੀ ਗਰਮੀਆਂ 'ਚ, ਬਹੁਤ ਠੰਡਾ ਬਾਈ ਜੀ, ਖਰਚਾ ਬਹੁਤ ਘੱਟ ਹੁੰਦਾ ਬਾਈ ਇਹਦੇ।
ਹਾਂ, ਇਹ ਮੈਂ ਕਹਿੰਦਾ ਇਹ ਸੱਚ ਤੇਰਾ ਕਿੰਨੇ ਫੁੱਟ ਹੈ?
ਇਹ ਵੀਰੇ 117 ਫੁੱਟ ਹੈ, 26 ਗਾਡਰ ਚੜੇ ਨੇ ਵੀਰੇ, ਤੇ ਇਹ ਮੰਨ ਕੇ ਚਲੋ 2 ਲੱਖ ਰੁਪਏ ਛੱਤ ਪੈ ਗਈ ਆਪਣੀ।
ਕਿੰਨਾ ਖਰਚਾ? ਅੱਛਾ, 26 ਗਾਡਰਾਂ ਤੇ 2 ਲੱਖ ਰੁਪਏ ਦੀ ਛੱਤ ਪੈ ਗਈ।
ਹਾਂਜੀ ਵੀਰੇ ਹਾਂ, ਛੱਤ ਪੈ ਗਈ ਵੀਰੇ। ਹਾਂਜੀ ਹਾਂ।
ਤੇ ਚੜਾਈ ਕਿੰਨੀ ਇਹਦੀ?
ਇਹ ਮਤਲਬ 20 ਫੁੱਟ ਹੈ ਜੀ, 18 ਫੁੱਟ ਤਿਆਰ ਹੈ ਵਿੱਚੋਂ।
ਅੱਛਾ, 20 ਫੁੱਟ, ਅੱਛਾ 18 ਫੁੱਟ ਵਿੱਚ ਤਿਆਰ ਹੈ।
ਹਾਂਜੀ ਵੀਰੇ ਹਾਂ ਹਾਂ ਹਾਂਜੀ।
ਠੀਕ ਆ। ਤੇ ਲੰਮਾ ਕਿੰਨਾ, ਚੌੜਾ ਕਿੰਨਾ?
117 ਫੁੱਟ ਲੰਮਾ ਬਾਈ ਇਹ।
117।
ਹਾਂਜੀ ਹਾਂ, ਵਧੀਆ ਬਣਿਆ ਬਾਈ।
ਤੇ ਚਲੋ ਬਹੁਤ ਸੋਹਣਾ ਬਣਿਆ ਹੋਇਆ ਇਹ।
ਹਾਂ,
ਇੱਕ ਐ ਆ ਨਾ ਬੱਬੂ, ਇੱਥੇ ਜਦੋਂ ਕੋਈ ਆਉਂਦਾ ਤੇ ਮੈਂ ਕਹਿੰਦਾ ਖੜ ਖੜ ਦੇਖਦਾ ਅਗਲਾ।
ਚਲੋ ਬਾਈ ਫਿਰ ਪ੍ਰਮਾਤਮਾ ਦੀ ਮਿਹਰ ਹੈ ਤਾਂ ਤੁਹਾਡੀ ਮਿਹਰ ਹੈ ਨਾ, ਭਾਈਆਂ ਦੀ ਮਿਹਰ ਹੈ ਜੀ।
ਸਹੀ, ਹਾਂ, ਨਹੀਂ ਚਲੋ ਆਏ ਆ ਵੀ ਬਾਬੇ ਨਾਨਕ ਕਿਰਪਾ ਬਣਾਈ ਰੱਖੇ।
ਹਾਂਜੀ ਹਾਂ ਬਾਈ ਹਾਂ।
ਬਾਕੀ ਭਾਈ ਤੇਰੀਆਂ ਦੇਖੋ ਹਨਾ, ਤੇ ਉਹ ਫੋਟੋਆਂ ਵੀ ਲਾਈਆਂ ਹੋਈਆਂ ਬਾਈ ਨੇ। ਤੇ ਦੋਸਤੋ ਵੀਡੀਓ ਕਿਵੇਂ ਲੱਗੀ ਹਨਾ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਨੇ।